क्षेत्र में विशेष डॉक्टरों ने, लगभग लगभग सोलह डॉक्टरों ने टीमों को और सत्तर से अधिक डॉक्टर आए और मैं सोचता हूँ जो पैरामेडिकल स्टाफ है वो भी लगभग चार सौ पाँच सौ के लगभग आया और जनता ने भी इसका पूरा फ़ायदा उठाया कि अब तक पाँच सौ पाँच हज़ार से अधिक लोग इससे लाभान्वित हुए हैं। तो मैं सोचता हूँ इस क्षेत्र में ये केवल इस बार लगा देने से काम नहीं चलेगा, इसमें जो विशेष प्रकार की बीमारी के लोग आए उनको आइडेंटिफाई करना पड़ेगा।
ਅੱਜ ਮੈਗਾ ਮੈਡੀਕਲ ਕੈਂਪ ਲਗਾਇਆ ਗਿਆ ਜੀ।
ਮੈਗਾ ਮੈਡੀਕਲ ਕੈਂਪ, ਜਿਹਦੇ ਵਿੱਚ ਸਾਰੀ ਕਿਸਮ ਦੀਆਂ ਬਿਮਾਰੀਆਂ ਦਾ ਡਿਟੈਕਸ਼ਨ ਵੀ ਹੋਏਗੀ, ਇਲਾਜ ਵੀ ਹੋਏਗਾ। ਇਹ ਕਾਰਜ ਸਰਦਾਰ ਸਤਨਾਮ ਸਿੰਘ ਸੰਧੂ ਮੈਂਬਰ ਪਾਰਲੀਮੈਂਟ, ਸੁਭਾਸ਼ ਸ਼ਰਮਾ ਜੀ ਦੀ ਪੂਰੀ ਟੀਮ ਨੇ ਮਿਲ ਕੇ ਇਸ ਜਗ੍ਹਾ ਨੰਗਲ ਦੇ ਇਲਾਕੇ ਵਿੱਚ ਲਾਇਆ। ਮਕਸਦ ਹੈ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਮਨਾਉਣਾ, ਮਕਸਦ ਹੈ ਉਹਨਾਂ ਦੇ ਜਨਮ ਦਿਨ ਦੇ ਸਮੇਂ ਸਮਾਜ ਦੀ ਸੇਵਾ ਕਰਨੀ। ਗੁਰਬਾਣੀ ਦਾ ਸਿਧਾਂਤ ਹੈ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।
ਡਾਕਟਰ ਸਾਹਿਬ, ਦੱਸੋ, ਅੱਜ ਤੁਸੀਂ ਕੈਂਪ 'ਚ ਆਏ ਹੋ, ਤੁਸੀਂ ਵੀ ਕਿੱਦਾਂ ਦਾ ਰਿਸਪੌਂਸ ਹੈ, ਕਿੱਦਾਂ ਦੇ ਪੇਸ਼ੈਂਟ ਆ ਰਹੇ ਆ, ਦਿਓ ਜਾਣਕਾਰੀ।
ਸਭ ਕੁਝ ਬਹੁਤ ਵਧੀਆ ਹੈ ਇੱਥੇ। ਰਿਸਪੌਂਸ ਪੇਸ਼ੈਂਟਸ ਦਾ ਬਹੁਤ ਵਧੀਆ ਹੈ। ਪੇਸ਼ੈਂਟ ਸਾਡੇ ਕੋਲ ਹਰ ਤਰ੍ਹਾਂ ਦਾ ਪੇਸ਼ੈਂਟ ਆ ਰਿਹਾ ਹੈ, ਈਅਰ ਦਾ ਪੇਸ਼ੈਂਟ ਆ ਰਿਹਾ ਹੈ, ਸਾਡੇ ਕੋਲ ਜਨਰਲ ਪੇਸ਼ੈਂਟਸ ਹਰ ਤਰੀਕੇ ਦੇ ਆ ਰਹੇ ਹੈ। ਸਾਡੇ ਕੋਲ ਜਿਹੜੀ ਜਿੰਨੀ ਵੀ ਦਰਦਾਂ, ਬਾਡੀ ਪੇਨਸ ਹੋ ਰਹੀਆਂ ਹੈ, ਟਾਈਫਾਈਡ ਬੁਖਾਰ ਹੈ ਜਾਂ ਕੋਈ ਵੀ ਹੈ, ਹਰ ਤਰ੍ਹਾਂ ਦਾ ਪੇਸ਼ੈਂਟ ਸਾਡੇ ਕੋਲ ਇੱਥੇ ਅਵੇਲੇਬਲ ਹੋ ਪਾ ਰਿਹਾ ਹੈ, ਕਿਉਂਕਿ ਅਸੀਂ ਜਨਰਲ ਮੈਡੀਸਿਨ ਦਾ ਕੈਂਪ ਲਗਾਇਆ ਹੈ ਇੱਥੇ।
ਦੇਸ਼ ਦੇ ਤੇਜਸਵੀ ਪ੍ਰਧਾਨ ਮੰਤਰੀ ਜੀ ਸ੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੂਰੇ ਦੇਸ਼ ਦੇ ਵਿੱਚ ਸੇਵਾ ਪਖਵਾੜਾ ਮਨਾਇਆ ਜਾ ਰਿਹਾ। ਉਹਦੇ ਤਹਿਤ ਅੱਜ ਨੰਗਲ ਦੇ ਵਿੱਚ ਮੈਗਾ ਹੈਲਥ ਕੈਂਪ ਜਿਹੜਾ ਉਹ ਲਗਾਇਆ ਜਾ ਰਿਹਾ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਵੀਰ, ਭਰਾ, ਭੈਣ ਉਹ ਇੱਥੇ ਆਣ ਕੇ ਫ੍ਰੀ ਚੈੱਕਅਪ ਕਰਾ ਰਹੇ ਆ। ਇਹਦੇ ਲਈ ਅਸੀਂ ਵਿਸ਼ੇਸ਼ ਧੰਨਵਾਦੀ ਹਾਂ ਸਰਦਾਰ ਸਤਨਾਮ ਸਿੰਘ ਸੰਧੂ ਜੀ ਦੇ ਔਰ ਡਾਕਟਰ ਸੁਭਾਸ਼ ਸ਼ਰਮਾ ਜੀ ਦੇ।
ਹਾਂਜੀ, ਮੇਰਾ ਨਾਮ ਰੇਨੂ ਬਾਲਾ ਹੈ। ਮੈਂ ਕਠੇੜਾ ਪਿੰਡ ਤੋਂ ਹਾਂ। ਅਸੀਂ ਇੱਥੇ ਮੈਡੀਕਲ ਕੈਂਪ 'ਚ ਆਏ ਦੇ, ਬੜਾ ਵਧੀਆ ਲੱਗਿਆ ਦਾ ਅਤੇ ਮੈਂ ਆਪਣੇ ਆਯੁਰਵੈਦਿਕ ਡਾਕਟਰ ਨੂੰ ਦਿਖਾਇਆ, ਅੱਛਾ ਟਰੀਟ ਕਰ ਰਹੇ ਹੈ। ਤਾਂ ਆਈਜ਼ ਵਾਲਿਆਂ ਨੂੰ ਵੀ ਦਿਖਾਣਾ ਥਾ, ਪਰ ਹਾਲੇ ਥੋੜ੍ਹਾ ਠਹਿਰ ਕੇ ਦਿਖਾ ਹੋਣਾ। ਇਨ ਫਿਊਚਰ ਐਸੇ ਕੈਂਪ ਲੱਗਣੇ ਚਾਹੀਦੇ, ਕਿਉਂਕਿ ਦੂਰ ਤੋਂ ਜਿਹੜੇ ਲੋਕ ਨਹੀਂ ਆ ਸਕਦੇ, ਇੱਥੇ ਆ ਕੇ ਆਪਣਾ ਟਰੀਟਮੈਂਟ ਥੋੜ੍ਹਾ ਲੈ ਸਕਦੇ ਆ। ਦਵਾਈਆਂ ਮੁਫਤ ਮਿਲ ਰਹੀਆਂ।
ਬਹੁਤ ਵੱਡਾ ਉਪਰਾਲਾ ਅੱਜ ਕੀਤਾ ਜਾ ਰਿਹਾ ਹੈ ਨੰਗਲ ਸ਼ਹਿਰ, ਕਿਵੇਂ ਕਿਵੇਂ ਦੇਖਦੇ ਹੋ? ਕੀ ਹੈ ਸਰ?
ਦੇਖੋ ਜੀ, ਇਹ ਡਾਕਟਰ ਸੁਭਾਸ਼ ਸ਼ਰਮਾ ਜੀ, ਡਾਕਟਰ ਪਰਮਿੰਦਰ ਸ਼ਰਮਾ ਜੀ ਦੀ ਹਿੰਮਤ ਦੇ ਨਾਲ ਔਰ ਇਹਨਾਂ ਦਾ ਪ੍ਰਸਤਾਵ ਸੀ ਕਿ ਇੱਥੇ ਲੋਕ ਕਿਉਂਕਿ ਹੜ੍ਹਾਂ ਦੀ ਮਾਰ ਤੋਂ ਪਹਿਲਾਂ ਹੀ ਬਹੁਤ ਨੁਕਸਾਨ 'ਚ ਹੈ, ਇੱਥੇ ਕੈਂਪ ਲਾਉਣਾ ਚਾਹੀਦਾ ਹੈ। ਦੇਸ਼ ਭਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ ਆ ਸੇਵਾ ਦੇ ਰੂਪ 'ਚ ਮਨਾਇਆ ਜਾ ਰਿਹਾ। ਇੱਕ ਪੰਦਰਵਾੜਾ ਹੈ, ਇੱਕ ਪੰਦਰਾਂ ਦਿਨ ਦਾ ਪ੍ਰੋਗਰਾਮ ਹੈ ਔਰ ਉਸ ਪ੍ਰੋਗਰਾਮ ਦੇ ਵਿੱਚ ਹੈਲਥ ਕੈਂਪ ਲਾਉਣਾ ਹੈ, ਬਲੱਡ ਡੋਨੇਸ਼ਨ ਕੈਂਪ ਲਗਾਉਣੇ, ਉਹ ਸੇਵਾ ਦਾ ਹਿੱਸਾ ਹੈ। ਔਰ ਨਸ਼ਾ ਮੁਕਤ ਭਾਰਤ ਵਾਸਤੇ ਅੱਜ ਸਵੇਰੇ ਚੰਡੀਗੜ੍ਹ ਤੋਂ ਅਸੀਂ ਭਾਰਤ ਦੇ ਸੌ ਸ਼ਹਿਰਾਂ ਦੇ ਵਿੱਚ ਇੱਕ ਨਮੋ ਰਨ, ਨਮੋ ਯੁਵਾ ਰਨ ਜਿਹੜੀ ਆ ਉਹ ਹੋਈ ਆ। ਚੰਡੀਗੜ੍ਹ ਤੋਂ ਅੱਜ ਅਸੀਂ ਕੀਤੀ, ਚੰਡੀਗੜ੍ਹ ਉਸ ਦੇ ਵਿੱਚ ਸ਼ਾਮਿਲ ਸੀ। ਔਰ ਹੁਣ ਇਹ ਹੈਲਥ ਕੈਂਪ ਦੇ ਨਾਲ ਬਲੱਡ ਡੋਨੇਸ਼ਨ ਕੈਂਪ ਇੱਥੇ ਲਗਾਇਆ ਜਾ ਰਿਹਾ। ਇਸ ਇਲਾਕੇ ਦੇ ਵਿੱਚ ਲੋਕਾਂ ਨੂੰ ਸਿਹਤ ਸਹੂਲਤਾਂ ਦੀ ਘਾਟ ਹੈ। ਮੈਂ ਮਹਿਸੂਸ ਕੀਤਾ ਕਿ ਬਹੁਤ ਸਾਰੇ ਐਸੇ ਬਜ਼ੁਰਗ ਹੈਗੇ ਨੇ, ਐਸੀਆਂ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਜਿਨ੍ਹਾਂ ਦਾ ਕਦੇ ਹੈਲਥ ਚੈੱਕਅਪ ਹੋਇਆ ਹੀ ਨਹੀਂ ਔਰ ਗੰਭੀਰ ਬਿਮਾਰੀਆਂ ਤੋਂ ਪੀੜਤ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਇਸ ਕੈਂਪ ਦੇ ਵਿੱਚ ਜਿੰਨੇ ਵੀ ਲੋਕ ਜਿਹੜੇ ਆਉਣਗੇ, ਸਾਡੀ ਉਮੀਦ ਹੈ ਕਿ ਪੰਜ ਹਜ਼ਾਰ ਤੋਂ ਉੱਪਰ ਜਿਹੜੇ ਪੇਸ਼ੈਂਟ ਅੱਜ ਦੇ ਇਸ ਕੈਂਪ ਵਿੱਚ ਸ਼ਾਮਲ ਹੋਣਗੇ ਔਰ ਲਾਸਟ ਪੇਸ਼ੈਂਟ ਤੱਕ ਅਸੀਂ ਇਸ ਕੈਂਪ ਨੂੰ ਜਾਰੀ ਰੱਖਾਂਗੇ। ਇਸ ਕੈਂਪਸ ਦੇ ਵਿੱਚ ਅਸੀਂ ਸਿਰਫ ਡਾਇਗਨੋਜ਼ ਨਹੀਂ ਕਰ ਰਹੇ, ਅਸੀਂ ਉਹਨਾਂ ਨੂੰ ਦਵਾਈਆਂ ਦਾ ਲੰਗਰ ਵੀ ਲਗਾਇਆ ਹੋਇਆ ਕਿ ਹਰ ਪੇਸ਼ੈਂਟ ਨੂੰ ਜੋ ਲੋੜੀਂਦੀ ਦਵਾਈ ਆ ਉਹ ਦੇ ਕੇ ਵੀ ਉਹਨਾਂ ਨੂੰ ਭੇਜਿਆ ਜਾਵੇ। ਸਾਡੀ ਇਹ ਵੀ ਕੋਸ਼ਿਸ਼ ਹੋਏਗੀ ਕਿ ਇਸ ਕੈਂਪ ਦੇ ਵਿੱਚ ਜਿਹੜੇ ਲੋਕ ਗੰਭੀਰ ਬਿਮਾਰੀਆਂ ਦੇ ਇਲਾਜ ਵਾਸਤੇ ਐਡਵਾਂਸ ਉਹਨਾਂ ਨੂੰ ਜ਼ਰੂਰਤ ਹੋਏਗੀ ਡਾਇਗਨੋਜ਼ ਦੀ ਜਾਂ ਟ੍ਰੀਟਮੈਂਟ ਦੀ, ਉਹਨਾਂ ਨੂੰ ਪੀਜੀ ਤੱਕ ਵੀ ਅਸੀਂ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਸ ਕੈਂਪ ਦਾ ਮਕਸਦ ਜਿਹੜਾ ਹੈਗਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਸੇਵਾ ਦਾ ਭਾਵਨਾ ਨਾਲ ਹੈ। ਔਰ ਇਹ ਸਤਲੁਜ ਦੇ ਕੰਢੇ ਤੇ ਬਿਲਕੁਲ ਕਿਨਾਰੇ ਤੇ ਇਹ ਕੈਂਪ ਲੱਗਿਆ ਹੈ, ਕਿਉਂਕਿ ਸਤਲੁਜ ਦੇ ਨਾਲ ਰਾ ਬਿਆਸ ਨਾਲ, ਰਾਵੀ ਦੇ ਨਾਲ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਔਰ ਇੱਥੇ ਲੋਕਾਂ ਨੂੰ ਅਸੀਂ ਦਰਦ ਦੇ ਵਿੱਚੋਂ ਥੋੜ੍ਹੀ ਨਿਜਾਤ ਦਵਾ ਸਕੀਏ, ਸਾਡੀ ਕੋਸ਼ਿਸ਼ ਹੈ।
ਸਰ, ਤੁਸੀਂ ਕਿਹਾ ਵੀ ਪਿੱਛਾ ਕੀਤਾ ਜਾਏਗਾ ਮਰੀਜ਼ ਦਾ ਪੂਰਾ ਐਂਡ ਤੱਕ ਜਦ ਤੱਕ ਇਲਾਜ ਨਹੀਂ ਹੋਵੇ। ਕਿਵੇਂ ਹੋ ਗਿਆ ਸਰ? ਕੀ ਦਾ ਕੰਟੈਕਟ ਵਗੈਰਾ ਲਿਆ ਜਾਏਗਾ ਹੁਣ ਕਿੱਦਾਂ ਉਹਦਾ ਹੋਏਗਾ?
ਅਸੀਂ ਨਾ ਜੀ ਸਾਰਿਆਂ ਦੀ ਰਜਿਸਟ੍ਰੇਸ਼ਨ ਕਰ ਰਹੇ ਹਾਂ।
ਕੀ ਪਾਰਟੀ ਵਰਕਰ ਦੇਖਣਗੇ?
ਇਹ ਇਹ ਬੜਾ ਪ੍ਰੋਫੈਸ਼ਨਲ ਤਰੀਕੇ ਦਾ ਕੈਂਪ ਹੈ, ਕਿਉਂਕਿ ਪੇਸ਼ੈਂਟ ਨੂੰ ਪਹਿਲੀ ਗੱਲ ਤਾਂ ਅਸੀਂ ਜਾਗਰੂਕਤਾ ਵਾਸਤੇ ਡੋਰ ਨੌਕਿੰਗ ਕੀਤੀ ਹੈ ਇਸ ਇਲਾਕੇ ਦੇ ਇਕੱਲੇ ਇਕੱਲੇ ਘਰ ਵਿੱਚ ਜਾ ਕੇ, ਤਾਂ ਕਿ ਲੋੜਵੰਦ ਲੋਕਾਂ ਨੂੰ ਲਿਆਂਦਾ ਜਾਵੇ, ਭੀੜ ਨਾ ਇਕੱਠੀ ਕੀਤੀ ਜਾਵੇ।
ਉਹਨਾਂ ਨੂੰ ਲੱਭ ਕੇ ਲਿਆ ਕੇ ਬੱਸਾਂ ਤੇ ਲੈ ਕੇ ਆਏ ਉਹਨਾਂ ਨੂੰ, ਤਾਂ ਕਿ ਆਉਣ ਜਾਣ 'ਚ ਵੀ ਤਕਲੀਫ ਹੈ, ਬਿਮਾਰ ਬੰਦਾ ਕਿਵੇਂ ਆਵੇ। ਇੱਥੇ ਲਿਆ ਕੇ ਉਹਨਾਂ ਵਾਸਤੇ ਕੰਪਲੀਟ ਜਿਹੜਾ ਟ੍ਰੀਟਮੈਂਟ ਆ, ਹਰ ਬਿਮਾਰੀ ਦੀ ਡਾਇਗਨੋਸ ਹੋ ਰਹੀ ਹੈ ਔਰ ਹਰ ਬਿਮਾਰੀ ਦੇ ਇਲਾਜ ਵਾਸਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਔਰ ਡੇਟਾ ਮੇਨਟੇਨ ਕਰ ਰਹੇ ਹਾਂ। ਉਹ ਡੇਟਾ ਦੇ ਬੇਸ ਤੇ ਜਿਹੜੇ ਪੇਸ਼ੈਂਟ ਨੂੰ ਐਡਵਾਂਸ ਟ੍ਰੀਟਮੈਂਟ ਦੀ ਜ਼ਰੂਰਤ ਹੋਈ, ਅਸੀਂ ਅੱਗੇ ਲੈ ਕੇ ਜਾਵਾਂਗੇ।
ਸਕਸੈਸ ਹੋ ਰਿਹਾ, ਲੋਕ ਪਹੁੰਚ ਰਹੇ, ਇਹਨੂੰ ਕ੍ਰੈਡਿਟ ਦੇਣਾ ਚਾਹੋਗੇ ਤੇ ਕਿਵੇਂ ਦੇਖਦੇ ਹੋ?
ਗਿੱਲ ਸਾਹਿਬ, ਕੀ ਹਾਲ ਹੈ?
ਨਹੀਂ ਨਹੀਂ ਕ੍ਰੈਡਿਟ ਤਾਂ ਸਾਰਾ ਗੁਰੂ ਮਹਾਰਾਜ ਨੂੰ ਹੈ ਜੀ, ਜਿਹੜਾ ਸੇਵਾ ਕਰਵਾ ਰਿਹਾ। ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਤੇ ਪੂਰੇ ਦੇਸ਼ 'ਚ ਪਾਰਟੀ ਸੇਵਾ ਦੇ ਕੰਮ 'ਚ ਲੱਗੀ ਹੈ। ਸੋ ਉਸੇ ਸੰਦਰਭ 'ਚ ਹੀ ਮੈਂ ਸਾਡੇ ਰਾਜ ਸਭਾ ਦੇ ਮੈਂਬਰ ਸਤਿਕਾਰਯੋਗ ਸਤਨਾਮ ਸਿੰਘ ਸੰਧੂ ਜੀ ਨੂੰ ਬੇਨਤੀ ਕੀਤੀ ਸੀ, ਕਿਉਂਕਿ ਹਰ ਸਾਲ ਇਹ ਬਹੁਤ ਵੱਡੇ ਲੈਵਲ ਤੇ ਮੈਡੀਕਲ ਕੈਂਪ ਲਾਉਂਦੇ ਸੀ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਵੀ ਚੰਡੀਗੜ੍ਹ ਤੁਸੀਂ ਲਾਉਂਦੇ ਹੋ, ਚੰਡੀਗੜ੍ਹ ਤਾਂ ਆਲਰੇਡੀ ਬਹੁਤ ਵੱਡੇ ਵੱਡੇ ਹਸਪੀਟਲ, ਸਿਹਤ ਸੁਵਿਧਾਵਾਂ ਨੇ। ਇਹ ਸਾਡਾ ਨੰਗਲ ਦਾ ਏਰੀਆ, ਸਾਡੇ Sri Anandpur Sahib ਦੀ ਪਵਿੱਤਰ ਭੂਮੀ, ਇਹ ਜਿਹੜੇ ਪਿੰਡ ਨੇ ਇਹ ਥੋੜੇ ਪਿਛੜੇ ਹੋਏ ਵੀ ਨੇ, ਸਿਹਤ ਸੁਵਿਧਾਵਾਂ ਦੀ ਘਾਟ ਵੀ ਹੈ ਔਰ ਇਸ ਕਰਕੇ ਹੜ੍ਹਾਂ ਦੇ ਇਸ ਸਾਲ ਤਾਂ ਹੜ੍ਹਾਂ ਦੇ ਕਰਕੇ ਹੋਰ ਜ਼ਿਆਦਾ ਸੰਕਟ ਹੈ, ਬਿਮਾਰੀਆਂ ਫੈਲਣ ਦਾ ਖਤਰਾ ਹੈ। ਸੋ ਮੈਂ ਆਦਰਨੀय ਸੰਧੂ ਜੀ ਨੂੰ ਨਿਵੇਦਨ ਕੀਤਾ ਕਿ ਵੀ ਤੁਸੀਂ ਕੈਂਪ ਜਿਹੜਾ ਇਸ ਵਾਰ ਨੰਗਲ ਚਲਾਓ। ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਬਿਲਕੁਲ ਜ਼ੋਰਦਾਰ ਤਰੀਕੇ ਨਾਲ ਸਾਡੀ ਗੱਲ ਨੂੰ ਅੱਗੇ ਵਧਾਇਆ ਔਰ ਵੱਡਾ ਕੈਂਪ ਤੁਸੀਂ ਦੇਖ ਰਹੇ ਹੋ। ਮੈਂ ਨਹੀਂ ਸਮਝਦਾ ਕਿ ਇਸ ਏਰੀਏ 'ਚ ਅੱਜ ਤੱਕ ਤੇ ਏਡਾ ਵੱਡਾ ਕੈਂਪ ਕਦੀ ਲੱਗਿਆ ਹੋਏਗਾ। ਸੌ ਤੋਂ ਜ਼ਿਆਦਾ ਡਾਕਟਰਾਂ ਦੀ ਟੀਮ, ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਨ ਵਾਲੇ ਡਾਕਟਰ ਇੱਥੇ ਬੈਠੇ ਹੋਏ ਨੇ। ਹਜ਼ਾਰਾਂ ਦੀ ਗਿਣਤੀ ਤੁਸੀਂ ਦੇਖ ਰਹੇ ਹੋ, ਪਿੰਡਾਂ 'ਚੋਂ ਲੋਕ ਚੱਲ ਕੇ ਇੱਥੇ ਆ ਰਹੇ ਨੇ, ਉਹਨਾਂ ਦੀ ਸਕਰੀਨਿੰਗ ਹੋ ਰਹੀ ਹੈ, ਉਹਨਾਂ ਦਾ ਡਾਟਾ ਲੈ ਕੇ ਕਿਹਨੂੰ ਕਿਹੜੀ ਬਿਮਾਰੀ ਹੈ, ਕਿਹੜੇ ਡਾਕਟਰ ਕੋਲ ਉਹਨੂੰ ਜਾਣਾ ਚਾਹੀਦਾ ਵਾ। ਈਵਨ ਡਾਈਟੀਸ਼ੀਅਨ ਤੱਕ ਹੈਗੇ ਆ ਕਿ ਬਈ ਕਿਵੇਂ ਤੁਸੀਂ ਬਿਮਾਰੀਆਂ ਤੋਂ ਬਚਣ ਲਈ ਡਾਈਟ ਲੈਣੀ ਹੈ। ਫ੍ਰੀ ਟੈਸਟ, ਫ੍ਰੀ ਦਵਾਈਆਂ ਦਾ ਲੰਗਰ, ਫ੍ਰੀ ਐਨਕਾਂ। ਤੋ ਇਹ ਸਾਰਾ ਜਿਹੜਾ ਉਪਰਾਲਾ ਹੈ, ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਸੇਵਾ ਦਾ ਕੰਮ ਹੈ ਔਰ ਮੈਂ ਬੜਾ ਧੰਨਵਾਦੀ ਹਾਂ ਸਤਨਾਮ ਸਿੰਘ ਸੰਧੂ ਜੀ ਦਾ ਕਿ ਉਹਨਾਂ ਨੇ ਨੰਗਲ ਦੀ, Sri Anandpur Sahib ਦੀ ਧਰਤੀ ਤੇ ਏਡੀ ਵੱਡੀ ਸੇਵਾ ਜਿਹੜੀ ਆ ਉਹਦਾ ਕੰਮ ਸ਼ੁਰੂ ਕੀਤਾ ਹੈ। ਔਰ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਉਹਨਾਂ ਨੇ ਗੱਲ ਕਹੀ ਕਿ ਇਹ ਹਲੇ ਸ਼ੁਰੂਆਤ ਹੈ, ਆਪਾਂ ਹਰ ਮਰੀਜ਼ ਨੂੰ ਠੀਕ ਇਲਾਜ ਮਿਲਣ ਤੱਕ ਇਹ ਸੇਵਾ ਨੂੰ ਜਾਰੀ ਰੱਖਣਾ। ਕੈਂਪ ਦੀ ਸ਼ੁਰੂਆਤ ਹੈ, ਜਿਹਨੂੰ ਜਿਹਨੂੰ ਜਿਸ ਪੇਸ਼ੈਂਟ ਦੀ ਜੈਸੀ ਜ਼ਰੂਰਤ ਹੋਏਗੀ ਉਹਨੂੰ ਇਲਾਜ, ਦਵਾਈਆਂ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਅੱਛਾ ਉਪਰਾਲਾ ਔਰ ਲੋਕਾਂ ਨੂੰ ਬਹੁਤ ਬੜਾ ਲਾਭ ਮਿਲ ਰਿਹਾ।
ਹਸਪੀਟਲ ਅਨੰਦਪੁਰ ਸਾਹਿਬ ਤੋਂ ਆਇਆ ਕਿ ਚੰਡੀਗੜ੍ਹ ਤੋਂ, ਕਿੱਥੇ ਕਿੱਥੇ ਡਾਕਟਰ ਪਹੁੰਚੇ ਨੇ ਜਰਾ ਦੱਸੋ।
ਡਾਕਟਰ ਬਹੁਤ ਜਗ੍ਹਾ ਤੋਂ ਆਏ ਨੇ ਜੀ, ਰੋਪੜ ਤੋਂ ਵੀ ਆਏ ਨੇ, ਚੰਡੀਗੜ੍ਹ ਤੋਂ ਵੀ ਆਏ ਨੇ, ਪੀਜੀਆਈ ਤੋਂ ਵੀ ਆਏ ਨੇ, ਵੱਡੇ ਹਸਪੀਟਲਾਂ ਤੋਂ ਵੀ ਆਏ ਨੇ, ਅਨੰਦਪੁਰ ਸਾਹਿਬ ਤੋਂ ਵੀ ਆਏ ਨੇ। ਜਿੱਥੋਂ ਜਿੱਥੋਂ ਸਾਨੂੰ ਡਾਕਟਰਾਂ ਨੇ ਸਹਿਮਤੀ ਦਿੱਤੀ ਕਿ ਅਸੀਂ ਆ ਸਕਦੇ ਹਾਂ। ਔਰ ਸਾਡੀ ਕੋਸ਼ਿਸ਼ ਸੀ ਕਿ ਅੱਛੇ ਕਾਬਿਲ ਡਾਕਟਰ ਜਿਹੜੇ ਆ, ਜਿਹੜੇ ਮਰੀਜ਼ ਦੀ ਗੱਲ ਨੂੰ ਸਮਝ ਸਕਣ, ਉਹ ਇੱਥੇ ਆਉਣ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਡਾਕਟਰ ਸਾਹਿਬਾਨ ਸਾਡੇ ਦੇਖੋ ਥੱਕੇ ਨਹੀਂ, ਸਵੇਰੇ ਦਸ ਵਜੇ ਤੋਂ ਚੱਲ ਰਹੇ ਆ। ਅਸੀਂ ਬੇਨਤੀ ਕੀਤੀ ਸੀ ਕਿ ਲੰਚ ਬ੍ਰੇਕ ਲੈ ਲਓ, ਉਹ ਕਹਿੰਦੇ ਨਹੀਂ ਜੀ, ਇੰਨੇ ਹਜ਼ਾਰਾਂ ਲੋਕ ਵਿਚਾਰੇ ਪਿੰਡਾਂ ਤੋਂ ਚੱਲ ਚੱਲ ਕੇ ਇੱਥੇ ਆਏ ਹੋਏ ਨੇ, ਤੇ ਅਸੀਂ ਲੰਚ ਨਹੀਂ ਕਰਨਾ, ਜਦ ਤੱਕ ਕੈਂਪ ਚੱਲੇਗਾ ਰਾਤ ਦੀ ਰੋਟੀ ਇਕੱਠੀ ਖਾਵਾਂਗੇ। ਸੋ ਮੈਂ ਪੂਰੀਆਂ ਡਾਕਟਰ ਸਾਹਿਬਾਨ ਔਰ ਪੈਰਾਮੈਡੀਕਲ ਸਟਾਫ ਦਾ ਵੀ ਬਹੁਤ ਧੰਨਵਾਦੀ।
ਇਕੱਠੇ ਲਿਆਂਗੇ ਆਪਾਂ ਭਾਜੀ, ਹੱਥ ਲਾ।
ਹੋ ਜਾਓ, ਹੋ ਜਾਓ, ਨਾਲ ਹੋ ਜਾਓ, ਹੋ ਜਾਓ, ਹੋ ਜਾਓ।
प्रणाम सर, आपका बहुत नंगल की धरती पे स्वागत है, अभिनंदन है जी, बहुत धन्यवाद।
साथ हो जाओ। साथ हो जाओ।
समय निकाला।
ਨਾਲ ਹੋ ਜਾਓ। ਗੁਲਦਸਤਾ।
ਰਣਜੀਤ ਸਿੰਘ ਗਿੱਲ ਜੀ।
ਸਰ ਜੀ, ਇੱਦਾਂ ਫੋਟੋ ਕਰਾ ਲਓ ਸਾਹਮਣੇ ਹੋ ਕੇ। ਪਿੱਛੇ ਆ ਜਾਓ ਥੋੜਾ ਥੋੜਾ, ਪਿੱਛੇ ਆ ਜਾਓ, ਪਿੱਛੇ ਨਾਲ ਥੋੜਾ ਥੋੜਾ ਪਿੱਛੇ ਆ, ਸਪੇਸ ਹੋ ਜਾਓ ਮੜ ਜਾ। ਹਾਂ।
ਸਰ, ਸਾਹਮਣੇ ਦੇਖਣਾ ਥੋੜਾ ਪਿੱਛੇ ਹੋਣਾ ਪਲੀਜ਼।
ਸਰ।
ਸਰ, ਸੁਭਾਸ਼ ਜੀ।
ਸੁਭਾਸ਼ ਜੀ ਨਾਲ ਹੋ ਜਾਓ। ਇੱਕ ਬੁੱਕ ਬੁੱਕ ਬੁੱਕਾ ਕਰ ਲੈਣਾ ਸੀ।
ਬੁੱਕਾ ਫੜੋ।
ਦੁਬਾਰਾ ਨਹੀਂ।
चलिए चलिए, आइए।
ਆ ਜਾਓ, ਆ ਜਾਓ, ਆ ਜਾਓ। ਬਣਾ ਲਓ ਨਾ।
ਕਿੱਦਾਂ ਬਣ
ਚਲੋ ਚਲੋ, ਪਿੱਛੇ ਪਿੱਛੇ।